ਤੇ ਉਹ ਅੱਜ ਹੀ ਨਹੀਂ ਆਹੀ ਬੱਸ ਆਉਂਦੇ ਨੇ ਉਹ ਵੀ।
ਖਰੌੜੇ ਤੋਂ ਹੀ ਚੱਲੇ ਤੀ।
ਹਾਂਜੀ।
ਇੱਥੇ ਨਾ ਆ ਕੇ ਗੱਡੀ ਦਾ ਪਤਾ ਨਹੀਂ ਕੀ ਹੋਇਆ ਵੀ ਮਤਲਬ ਇਹ ਕੋਈ ਡਰਾਈਵਰ ਸਾਹਿਬ ਦੱਸ ਸਕਦੇ ਨੇ ਵੀ ਇਹਦੀ ਕਮਾਣੀ ਹੋਈ ਆ, ਕੀ ਹੋਇਆ, ਇਹਦਾ ਫ੍ਰੀ ਹੋਇਆ, ਸਟੀਅਰਿੰਗ ਫ੍ਰੀ ਹੋਇਆ ਤੇ ਉਹ ਨਾਪੇ ਨੇ ਸਰ, ਉਹੀ ਦੱਸ ਸਕਦੇ ਨੇ।
ਹੂੰ ਹੂੰ
ਇੱਥੇ ਆ ਕੇ ਬੈਲੈਂਸ ਵਿਗੜਿਆ। ਮੈਂ ਤਾਂ ਬਾਰੀ 'ਚ ਖੜਾ ਸੀ, ਮੂਹਰਲੀ ਬਾਰੀ ਸਰ।
ਅੱਛਾ ਜੀ।
ਟਿਕਟਾਂ ਕੱਟ ਰਿਹਾ ਸੀ, ਹਲੇ ਚਾਰ ਪੰਜ ਕੁ ਟਿਕਟਾਂ ਕੱਟੀਆਂ ਨੇ ਖਰੌੜੇ ਤੋਂ, ਜਿਹਦੇ ਤੁਹਾਨੂੰ ਪਤਾ ਬੈਲੈਂਸ ਮੇਰੀ ਤਾਂ ਮਸ਼ੀਨ ਵੀ ਇੱਥੇ ਹੀ ਹੈ, ਹੇਠਾਂ ਗਿਰ ਗਈ ਆ, ਲੱਭ ਰਿਹਾ।
ਹੂੰ ਕਿੰਨੀਆਂ ਕੁ ਸਵਾਰੀਆਂ ਤੀਆਂ ਇਹਦੇ ਵਿੱਚ?
ਸਵਾਰੀਆਂ ਹੋਣਗੇ ਸਰ, ਸੌ ਦੇ ਕਰੀਬ ਹੋਣਗੇ ਸੌ।
ਅੱਛਾ ਜੀ।
ਹਾਂਜੀ।
ਇੰਨੀਆਂ ਸਵਾਰੀਆਂ ਇਹਦੇ ਵਿੱਚ ਬੈਠ ਨਹੀਂ ਸਕਦੀਆਂ ਤੀਆਂ ਜੀ? ਅਲਾਉਡ ਤਾਂ ਸਾਰੀ ਪੰਤਾਲੀ ਸਵਾਰੀਆਂ।
ਹਾਂ ਜੀ, ਫਿਰ ਸਰ ਐਂ ਫਿਰ ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਰੂਟ ਨੇ, ਬੱਚੇ ਸਾਰੇ ਸਟੂਡੈਂਟਾਂ ਨੇ ਜਾਣਾ ਹੁੰਦਾ ਪੜ੍ਹਨ, ਬੱਚੇ ਪਟਿਆਲੇ ਜਾਂਦੇ ਨੇ ਅਤੇ ਫਿਰ ਉਹਨਾਂ ਕਰਕੇ ਤੁਹਾਨੂੰ ਪਤਾ ਹੀ ਹੈ ਜੀ, ਹੁਣ ਆਪਾਂ ਕਿਹਨੂੰ ਜਵਾਬ ਦੇ ਦਈਏ ਯਾਰ।
ਹੂੰ ਹੂੰ ਕਿੰਨੇ ਕੁ ਬੱਚਿਆਂ ਦੇ ਸੱਟਾਂ ਲੱਗੀਆਂ ਜਾਂ ਸਵਾਰੀਆਂ ਦੇ ਸੱਟਾਂ ਲੱਗੀਆਂ?
ਬੱਚਿਆਂ ਦੇ ਸਰ ਬਾਕੀ ਤਾਂ ਛੋਟੇ ਮੋਟੇ ਸੱਟਾਂ ਲੱਗੀਆਂ ਨੇ, ਤਿੰਨ ਚਾਰ ਸਵਾਰੀਆਂ ਸੀਰੀਅਸ ਨੇ।
ਅੱਛਾ।
ਹਾਂਜੀ।
ਉਹ ਕਿੱਥੇ ਭੇਜਤੀਆਂ ਜੀ?
ਉਹ ਸਰ ਇੱਕ ਤਾਂ ਰਜਿੰਦਰਾ ਹੀ ਭੇਜ ਤੇ ਦੋ ਤਾਂ ਇੱਕ ਨਾਭਾ ਡਰਾਈਵਰ ਸਾਹਿਬ ਮੇਰਾ।
ਅੱਛਾ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮਸਲੇ 'ਚ?
ਹਾਂਜੀ। ਸਰਕਾਰ ਤਾਂ ਇਹੀ ਹੈ ਜੀ, ਗੱਡੀਆਂ ਨਵੀਆਂ ਪਾਈ ਜਾਣ ਬਸ, ਹੋਰ ਤਾਂ ਕੀ ਹੈ।
ਅੱਛਾ ਵੀ ਜੀ, ਅਸਲੀ ਕਾਰਨ ਤਾਂ ਇਹੀ ਓਵਰਲੋਡ ਕਰਕੇ ਹੀ ਹੋਇਆ ਹੈ।
ਹਾਂਜੀ। ਹਾਂ, ਇਹ ਗੱਡੀਆਂ ਫਿਰ ਤੁਹਾਨੂੰ ਪਤਾ ਸੌ ਤੋਂ ਸਵਾਰੀ ਹੈਗੀ ਨਹੀਂ ਸਰ, ਸੌ ਤੋਂ ਉੱਪਰ ਤਾਂ।
ਅੱਛਾ, ਕੀ ਨਾਂ ਆਪਣਾ ਜੀ?
ਓਵਰ। ਹਰਵਿੰਦਰ ਸਿੰਘ ਹੈ ਜੀ।
ਇਹ ਹਾਦਸਾ ਜ਼ਿਆਦਾਤਰ ਓਵਰਲੋਡ ਕਾਰਨ ਹੋਇਆ ਜੀ। ਤੇ ਜਿਹੜੀ ਬੱਸ ਹੈ ਇਹ ਬਵੰਜਾ ਸੀਟਰ ਪਾਸ ਹੈ, ਇਹਨੂੰ ਤਕਰੀਬਨ ਇੱਕ ਸੌ ਚਾਲੀ ਚਾਲੀ ਪੰਜਾਹ ਪੰਜਾਹ ਸਵਾਰੀਆਂ ਚੜ੍ਹਦੀਆਂ ਨੇ। ਜੇ ਡਰਾਈਵਰ ਬਾਈ ਚਾਂਸ ਕੋਈ ਅੱਡਾ ਓਵਰਲੋਡ ਹੋਣ ਕਾਰਨ ਦੇ ਕਾਰਨ ਛੱਡ ਦਿੰਦਾ ਤਾਂ ਇਹਨਾਂ ਦਾ ਇੱਕ ਟੋਲ ਫ੍ਰੀ ਨੰਬਰ ਆ, ਉਹ 'ਤੇ ਲੋਕ ਸ਼ਿਕਾਇਤ ਵੀ ਕਰਦੇ ਨੇ ਉਹਨਾਂ ਦੀ, ਤੇ ਮਜਬੂਰਨ ਡਰਾਈਵਰ ਨੂੰ ਹਰ ਅੱਡੇ 'ਤੇ ਬੱਸ ਰੋਕਣੀ ਪੈਂਦੀ ਹੈ। ਓਵਰਲੋਡ ਦਾ ਕਾਰਨ, ਮੇਨ ਐਕਸੀਡੈਂਟ ਦਾ ਕਾਰਨ ਜਿਹੜਾ ਓਵਰਲੋਡ ਆ।
ਗੱਡੀ ਦਾ ਕੋਈ ਮੇਜਰ ਪ੍ਰੋਬਲਮ ਆਉਣ ਕਰਕੇ, ਕੋਈ ਕਮਾਣੀ ਦੀ ਜਾਂ ਕੋਈ ਟਾਇਰ ਦੀ, ਉਹਦੇ ਕਰਕੇ ਗੱਡੀ ਓਵਰਲੋਡ ਹੋਣ ਕਾਰਨ ਸਾਈਡ ਤੇ ਗੱਡੀ ਖਿੱਚ ਕੇ ਲੈ ਗਈ।
ਜ਼ਿਆਦਾਤਰ ਮਤਲਬ ਵਿਦਿਆਰਥੀ ਨੇ ਇਹਦੇ ਵਿੱਚ ਵੀ?
ਵਿਦਿਆਰਥੀਆਂ ਤੋਂ ਛੱਡ ਕੇ ਜੇ ਇਲਾਵਾ ਜਿਹੜਾ ਆਧਾਰ ਕਾਰਡ ਦਾ ਮਸਲਾ ਹੈ, ਸਰਕਾਰ ਨੂੰ ਇਹਦੇ 'ਚ ਕੋਈ ਸੋਧ ਕਰਨੀ ਚਾਹੀਦੀ ਹੈ। ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਉਮਰ ਦੇ ਅਕੋਰਡਿੰਗ ਕਰਨਾ ਚਾਹੀਦਾ, ਹਰ ਬੰਦੇ ਨੂੰ ਫ੍ਰੀ ਨਹੀਂ ਚਾਹੀਦਾ ਇਹ ਸਿਸਟਮ। ਕਿਉਂ ਫ੍ਰੀ ਹੋਣ ਕਾਰਨ ਹਰ ਬੰਦਾ ਰੋਡਵੇਜ ਨੂੰ ਉਡੀਕਦਾ। ਪ੍ਰਾਈਵੇਟ ਅਦਾਰਾ ਜਿਹੜਾ ਟਰਾਂਸਪੋਰਟ ਹੈ, ਉਹ ਇਹ ਆਧਾਰ ਕਾਰਡ ਦੇ ਸਿਸਟਮ 'ਚ ਫੇਲ ਹੋ ਚੁੱਕੀ ਹੈ ਤੇ ਉਹਦੇ ਨਾਲ ਇਹਨੂੰ ਸੋਧ ਕਰਕੇ ਤੇ ਉਹ ਵੀ ਰੋਟੀ ਖਾਂਦੇ ਰਹਿ ਜਾਣਗੇ ਤੇ ਇਹਨਾਂ ਦੀ ਓਵਰਲੋਡਿੰਗ ਹੈ ਜਿਹੜੀ ਉਹ ਘਟ ਜੂਗੀ। ਜਿਹੜਾ ਸਿਸਟਮ ਹੈ ਮੇਨ, ਇਹ ਆਧਾਰ ਕਾਰਡ ਫ੍ਰੀ ਹੋਣ ਕਾਰਨ ਓਵਰਲੋਡ ਬੱਸ ਜ਼ਿਆਦਾ ਸੀਗੀ, ਉਹਦੇ ਕਰਕੇ ਇਹ ਹਾਦਸਾ ਹੋਇਆ। ਤੇ ਇਹ ਤੋਂ ਇਲਾਵਾ ਆਪਾਂ ਪੰਜਾਬ 'ਚ ਹੋਰ ਦੇਖਦੇ ਹਾਂ ਸਾਰੇ ਸਿਸਟਮ ਵੀ ਤਕਰੀਬਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਰ- ਵਾਪਰਦਾ, ਕੋਈ ਤਾਕੀ 'ਚੋਂ ਗਿਰ ਜਾਂਦਾ, ਕੋਈ ਕਿਵੇਂ, ਕੋਈ ਕਿਵੇਂ। ਤੇ ਸਰਕਾਰ ਨੂੰ ਇਹੀ ਬੇਨਤੀ ਹੈ ਸਾਡੀ ਤੇ ਪੀਆਰਟੀਸੀ ਅਦਾਰੇ ਨੂੰ ਵੀ ਇਹ 'ਚ ਸਿਸਟਮ 'ਚ ਸੁਧਾਰ ਲਿਆਉਣ।
ਤੁਹਾਡੇ ਹਿਸਾਬ ਨਾਲ ਕਿੰਨੀਆਂ ਕੁ ਸਵਾਰੀਆਂ ਸੀਗੀਆਂ?
ਤਕਰੀਬਨ ਅ, ਇੱਕ ਸੌ ਚਾਲੀ ਦੇ ਕਰੀਬ, ਡੇਢ ਸੌ ਦੇ ਕਰੀਬ ਦੱਸਦੇ ਨੇ ਜਿਹੜੀਆਂ ਸਵਾਰੀਆਂ ਵਿੱਚੋਂ ਉਤਰੀਆਂ ਵੀ ਪੂਰੀ ਓਵਰਲੋਡ ਦੀ ਤਾਕੀਆਂ ਤੱਕ ਭਰੀ ਹੋਈ ਸੀ ਬੱਸ। ਕਿਉਂ ਅ, ਸਵੇਰ ਦਾ ਟਾਈਮ ਹੈ ਜੀ, ਹਰ ਬੰਦੇ ਨੇ ਕੰਮ ਤੇ ਜਾਣਾ ਜਾਂ ਬੱਚੇ ਨੇ ਪੜ੍ਹਨ ਜਾਣਾ ਤੇ ਬੀਬੀਆਂ ਨੂੰ ਹੁੰਦਾ ਵੀ ਅ, ਸਾਢੇ ਸੱਤ ਵਾਲਾ ਟਾਈਮ ਹੈ। ਇਸ ਤੋਂ ਬਾਅਦ ਤਕਰੀਬਨ ਬਾਰਾਂ ਵਜੇ ਟਾਈਮ ਹੈ ਸਰਕਾਰੀ ਹੈ ਜਿਹੜਾ ਅ, ਜਿਹੜਾ ਆਧਾਰ ਕਾਰਡ ਵਾਲਾ ਫ੍ਰੀ ਵਾਲਾ ਸਿਸਟਮ, ਉਹਦੇ ਕਰਕੇ ਬੀਬੀਆਂ ਵੀ ਸਾਰੀਆਂ ਇੱਥੇ ਆਉਂਦੀਆਂ ਨੇ।
ਇਹ ਬੱਸ ਤੋਂ ਬਾਅਦ ਬਾਰਾਂ ਵਜੇ ਦਾ ਟਾਈਮ ਹੈ ਇੱਧਰੋਂ?
ਜਿਹੜਾ ਸਰਕਾਰੀ ਟਾਈਮ ਆ ਉਹ ਤਕਰੀਬਨ ਸਾਢੇ ਗਿਆਰਾਂ ਵਜੇ, ਅ, ਜਿਹੜਾ ਅਗਲਾ ਟਾਈਮ ਆ ਸਰਕਾਰੀ ਉਹ ਸਾਢੇ ਗਿਆਰਾਂ ਵਜੇ ਹੈ।
ਇਹ ਬੱਸ ਦਾ ਕੀ ਟਾਈਮ ਸੀਗਾ?
ਇਹ ਤਕਰੀਬਨ ਸੱਤ ਦਸ ਤੇ ਮੱਲੇਵਾਲ ਤੋਂ ਚੱਲਦੀ ਹੈ ਜੀ, ਸਾਢੇ ਕੁ ਸੱਤ ਵਜੇ, ਸੱਤ ਪੈਂਤੀ ਤੱਕ ਉਰੇ ਆ ਜਾਂਦੀ ਹੈ।
ਸਵਾਰੀਆਂ ਜਾਂ ਮੂਹਰੋਂ ਟਾਕੇ ਪਾੜ ਕੇ ਨਾਲ ਲੱਕ ਅੰਦਰੋਂ ਆਪ ਸਵਾਰੀਆਂ ਖਿੱਚੇ ਨੇ ਜੀ। ਵਿੱਚ ਉਹਦੇ ਬੈਗ ਪਏ ਦੀ, ਬੈਗ ਫੜਾਏ ਨੇ ਕੱਢ ਕੇ, ਮੋਬਾਈਲ ਗਿਰੇ ਪਏ ਦੀ, ਮੋਬਾਈਲ ਫੜਾਏ ਨੇ ਜੀ। ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪਏ ਦੀ ਸਵਾਰੀਆਂ ਸਭ ਦੇ।
ਕਿੰਨੇ ਕੁ ਸੀ ਸਵਾਰੀਆਂ ਜਿਹੜੇ?
ਸਵਾਰੀਆਂ ਤਕਰੀਬਨ ਸੌ ਦੇ ਡੇਢ ਸਵਾਰੀ ਹੈਗੀ ਦੀ।
ਕਪੈਸਿਟੀ ਤਾਂ ਮਤਲਬ ਤੀਹ ਪੈਂਤੀ ਦੀ ਹੈ ਇਹਦੀ?
ਕੰਪੈਸਿਟੀ ਬਵੰਜਾ ਦੀ ਹੈ ਜੀ।
ਬਵੰਜਾ ਦੀ?
ਹਾਂਜੀ, ਬਵੰਜਾ ਦੀ ਹੈ ਸਵਾਰੀ ਓਵਰਲੋਡ ਪੈਂਦੀ ਹੈ ਜੀ।
ਬਵੰਜਾ ਦੀ।
ਹਾਂ, ਸਵਾਰੀ ਓਵਰਲੋਡ ਦੀ।
ਤੇ ਇਹ ਕਿਸ ਵਿੱਚ ਵੱਜੀ? ਦਰਖਤ ਦੇ ਉੱਪਰ?
ਇਹ ਦਰਖਤ 'ਚ ਵੱਜੀ।
ਕਿੰਨੇ ਕੁ ਇੰਜਰਡ ਨੇ, ਕਿ ਪਤਾ ਲੱਗਿਆ ਕੁਛ ਮੌਕੇ ਤੇ ਕੱਢੇ ਜਾਣੇ?
ਪੇਸ਼ੈਂਟ ਹੈਗੇ ਨੇ ਜੀ, ਘੱਟੋ ਘੱਟ ਤੀਹ ਪੈਂਤੀ ਦੇ ਹੈਗੇ ਨੇ ਜੀ।
ਤੀਹ ਪੈਂਤੀ?
ਹਾਂ ਜੀ।
ਕਿੱਥੇ ਲੈ ਗਏ ਸੀ ਉਹਨਾਂ ਨੂੰ?
ਉਰੇ ਐਂਬੂਲੈਂਸ ਲੈ ਕੇ ਗਏ ਨੇ, ਕੁਛ ਤਾਂ ਕਹਿੰਦੇ ਪਾਸ ਹੋ ਗਏ ਨੇ ਜੀ, ਬਾਕੀ ਹੁਣ ਪਾਸ ਤੋਂ ਕੀ ਪਤਾ ਰੈਫਰ ਕਰਕੇ ਕਰਨੇ।
ਪਤਾ ਲੱਗਿਆ ਕਾਰਨ ਕੀ ਸੀ?
ਕਾਰਨ ਤਾਂ ਹੁਣ ਕੁਛ ਨਹੀਂ ਪਤਾ ਲੱਗਿਆ, ਇਸ ਤਾਂ ਡਿੱਗੀ ਵੀ ਦੇਖਿਆ ਸੀ, ਉਧਰੋਂ ਭੱਜੇ ਆ ਜਾਨੂੰ ਗਿਰੀ ਵੀ ਦੀ ਬੱਸ ਉਰੇ ਆਉਂਦੇ ਨੇ।
ਅੱਛਾ।
ਤੁਸੀਂ ਹੋਰ ਕੀ ਦੇਖਿਆ ਆ ਕੇ ਇੱਥੇ?
ਆ ਕੇ ਅਸੀਂ ਦੇਖਿਆ, ਅਸੀਂ ਤਾਂ ਆ ਕੇ ਸਵਾਰੀਆਂ ਕੱਢੀਆਂ ਨੇ ਵਿੱਚੋਂ, ਨਾਲ ਜਿਹੜਾ ਲੱਗਿਆ ਪਿਆ ਉਹ ਟਾਣੇ ਟੂਣੇ ਵੱਢ ਕੇ ਦਰਖਤ ਪਰੇ ਕਰਕੇ ਸਵਾਰੀਆਂ ਕਢਾ ਦੀਆਂ ਵਿੱਚੋਂ।
ਗਈ ਪੂਰੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਆਹ ਕੰਮ ਹੋਇਆ ਸੀ। ਬਸ ਫਿਰ ਸਾਰਾ ਪਿੰਡ ਆ ਕੇ ਸੇਵਾ ਕੀਤੀ ਜੀ, ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ।
ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ?
ਸਰ ਇਹ ਘੱਟੋ ਘੱਟ ਸੱਤਰ ਅੱਸੀ ਸਵਾਰੀਆਂ ਸੀ ਇਹ 'ਚ। ਵਿੱਚ ਸਕੂਲ ਵਾਲੇ ਬੱਚੇ ਬਹੁਤ ਸੀਗੇ, ਕੁੜੀਆਂ ਬਹੁਤ ਸੀਗੀਆਂ।
ਇਹ ਮਤਲਬ ਓਵਰ ਸੀ ਬੱਸ?
ਸਰ ਓਵਰ ਸਪੀਡ ਦਾ ਨਹੀਂ ਪਤਾ ਲੱਗਿਆ, ਉਹ ਪਹਿਲਾਂ ਹੋ ਚੁੱਕਿਆ ਸੀ।
ਨਹੀਂ, ਓਵਰ ਸੀ ਬੱਸ ਦਾ?
ਬੱਸ 'ਚ ਸਵਾਰੀਆਂ ਓਵਰ ਸੀਗੀਆਂ ਬਹੁਤ।
ਹਾਂ, ਸੌ ਤੋਂ ਉੱਤੇ ਸਵਾਰੀ ਸੀਗੀ।
ਸੌ ਤੋਂ ਉੱਪਰ ਸਵਾਰੀ।
ਹਾਂਜੀ ਹਾਂ, ਬਹੁਤ ਭਰੀ ਵੀ ਸੀਗੀ।
ਇਹ ਕਿੱਥੋਂ ਚੱਲਦੀ ਹੈ ਬੱਸ ਇਹ?
ਸਰ, ਮੱਲੇ ਵਾਲੇ ਤੋਂ ਪਟਿਆਲਾ ਜਾਂਦੀ ਹੈ ਜੀ।
ਤੁਸੀਂ ਦੇ- ਅ, ਆ, ਜਦੋਂ ਮੌਕੇ ਤੇ ਪਹੁੰਚੇ, ਕਿਸ ਤਰ੍ਹਾਂ ਦਾ ਮੰਜ਼ਰ ਸੀਗਾ, ਕੀ
ਸਰ, ਉਹਦਾ ਰੌਲਾ ਪਿਆ ਸੀ ਬਹੁਤ ਜ਼ਿਆਦਾ, ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ। ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ, ਪਿੰਡੋਂ ਪਾਣੀ ਦੀਆਂ ਬਾਲਟੀਆਂ ਮੰਗਾਈਆਂ, ਪਾਣੀ ਸੰਗਤ ਨੂੰ ਪਿਲਾਇਆ ਜੀ। ਉਹਦੇ ਬ- ਕਾਰਾਂ ਰੋਕ ਕੇ ਕਾਰਾਂ 'ਚ ਜਿਹੜੇ ਵੱਧ ਔਖੇ ਸੀ ਮਰੀਜ਼, ਉਹਨਾਂ ਨੂੰ ਭੇਜਿਆ।
ਕਿੰਨ- ਕਿੰਨੇ ਕੁ ਇੰਜਰਡ ਹੋਏ ਨੇ?
ਸਰ, ਘੱਟੋ ਘੱਟ ਤੀਹ ਚਾਲੀ ਹੈਗੇ ਨੇ ਜੀ।
ਤੀਹ ਚਾਲੀ ਇੰਜਰਡ ਜੀ।
ਹਾਂ।
ਆ ਜਾਓ ਫਿਰ।
ਹੁੰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ। ਬਵੰਜਾ ਸੀਟਾਂ ਪਾਸ ਬੱਸ ਹੈ, ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ, ਤਾਂ ਕਰਕੇ ਹਾਦਸਾ ਹੋਇਆ। ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ ਬਵੰਜਾ ਸਵਾਰੀਆਂ ਹੁੰਦੀਆਂ।
ਪਟਾ ਵੀ ਤਾਂ ਹੀ ਟੁੱਟੇ ਓਵਰ?
ਹਾਂ, ਓਵਰਲੋਡ ਕਰਕੇ। ਇੱਕ ਸੌ ਅਠੱਤੀ ਅਠੱਤੀ ਸਵਾਰੀਆਂ ਨੇ। ਮੇਰੇ ਕੋਲ ਡਾਕ ਡੱਬੇ ਨੇ। ਪੰਦਰਾਂ ਦਿਨ ਮੈਂ ਚਲਾਈ ਆ ਗੱਡੀ ਇਹ, ਅੱਜ ਮੈਂ ਛੁੱਟੀ ਦੇ ਦੀ। ਡਰਾਈਵਰ ਪੀਸੀ ਤਿੰਨ ਦਰਸ਼ਨ ਦੀ।
ਅੱਛਾ।
ਹਾਂਜੀ, ਇਹਦਾ ਪਟਾ ਟੁੱਟਣ ਕਾਰਨ ਇਹ ਗੱਲ ਹੋਈ।
ਫਿਰ ਅ, ਜਿਹੜੀ ਅਣਗਹਿਲੀ ਤਾਂ ਮਤਲਬ ਅ, ਜਿਹੜੇ
ਮਹਿਕਮੇ ਦੀ ਆ ਜੀ, ਧੱਕਾ ਕਰਦੀ ਆ ਸ਼ਰੇਆਮ। ਬਵੰਜਾ ਸੀਟਾਂ ਪਾਸ ਆ ਬਸ, ਕਿੰਨੀਆਂ ਕੁ ਸਵਾਰੀਆਂ ਬੰਦਾ ਚੜਾਊਗਾ? ਕਿੰਨੀ ਕੰਪੈਸਿਟੀ ਹੋਣੀ ਚਾਹੀਦੀ ਹੈ ਦੱਸੋ ਤੁਸੀਂ ਮੈਨੂੰ? ਇੱਕ ਸੌ ਅਠੱਤੀ ਸਵਾਰੀਆਂ ਅਲਾਊਡ ਹੈਗੀਆਂ ਨੇ। ਕੋਈ ਅਫਸਰ, ਐਮਡੀ, ਜੀਐਮ ਕੋਈ ਲਿਖ ਕੇ ਦੇਵੇ, ਚੇਅਰਮੈਨ ਲਿਖ ਕੇ ਦੇਵੇ ਕਿ ਸਾਡੀ ਜ਼ਿੰਮੇਵਾਰੀ ਹੈ।
ਸਵੇਰੇ ਸਵੇਰੇ ਤਾਂ ਫਿਰ ਮਤਲਬ ਅ, ਸਾਰਿਆਂ ਨੂੰ ਛੇਤੀ-
ਖਨੌੜਾ ਅੱਡਾ, ਜੱਸੋ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀ ਚੜ੍ਹਦੀ ਨਹੀਂ ਆ। ਪਿੰਡਾਂ ਵਾਲੇ ਖੜੇ ਨੇ, ਕਹਿ ਦੇਣ ਸਾਰੇ ਜੇ ਚੜ੍ਹਦੀ ਆ ਗੱਡੀ। ਤੁਸੀਂ ਗੱਡੀ ਦੀ ਹਾਲਤ ਦੇਖ ਲਓ, ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਪ।
ਰੂ- ਰੂਟ ਕਿੰਨੇ ਨੇ ਇਸ?
ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਆ, ਖੰਨੇੋਂ ਪਟਿਆਲੇ, ਪਟਿਆਲੇੋਂ ਖੰਨੇ, ਚੌਸਰ ਲਾਉਂਦੇ ਆ, ਸਾਰਾ ਦਿਨ ਟਾਈਮ ਨਹੀਂ ਹੈ।
ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ?
ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਹੈ, ਕਾਲਸਨਾ ਹੋ ਗਿਆ, ਜੱਸੋ ਮਾਰਾ ਹੋ ਗਿਆ, ਗੋਬਿੰਦਪੁਰਾ ਹੋ ਗਿਆ, ਰੈਸਲ ਹੋ ਗਿਆ। ਆ ਖਨੌੜੇ ਆ ਕੇ ਤਾਂ ਸਵਾਰੀ ਨਹੀਂ ਚੜ੍ਹਦੀ ਯਾਰ।
ਜੇ ਬਵੰਜਾ ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਵਾਪਰਦਾ?
ਫੇਰ ਨਹੀਂ ਹਾਦਸਾ ਨਹੀਂ। ਗੱਡੀ ਡਰਾਈਵਰ ਸੰਭਾਲ ਲੈਂਦਾ, ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ? ਇੱਕ ਸੌ ਅਠੱਤੀ ਸਵਾਰੀਆਂ ਡਾਟ ਦੀ ਫੋਟੋ ਪਈ ਆ, ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ, ਫੇਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀ ਨਹੀਂ ਚੜਾਉਂਦੇ।
ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਕਿ ਇੱਥੇ ਵੀ ਕਿੰਨੀਆਂ ਸਵਾਰੀਆਂ ਫੱਟੜ ਨੇ ਹੁਣ?
ਮੈਨੂੰ ਤਾਂ ਚਲੋ ਫੋਨ ਆਇਆ, ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ, ਉਹ ਦੱਸੂਗੀ। ਵੈਸੇ ਤਾਂ ਸਵਾਰੀਆਂ ਬਾਹਰ ਲਮਕਦੀਆਂ ਸੀਗੀਆਂ। ਓਵਰਲੋਡ, ਡੇਲੀ ਓਵਰਲੋਡ ਜਾਂਦੀ ਹੈ ਕਿਹੜੇ ਵੀ ਇੱਕ ਡੇਢ ਸੌ ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਹੋਏ ਇਹਦੇ 'ਚ, ਪਤਾ ਹੀ ਹੈ।
ਡਰਾਈਵਰ ਤੇ ਕੰਡਕਟਰ ਦੀ ਕੀ ਤਰ੍ਹਾਂ ਸਥਿਤੀ ਹੈ, ਕੁਝ ਲੱਗਿਆ ਪਤਾ?
ਉਹਨਾਂ ਦੇ ਹਸਪਤਾਲ ਕਨੈਕਟਰ ਦੇ ਟਾਂਕੇ ਲੈ ਕੇ ਡਰਾਈਵਰ ਨੂੰ ਐਂਬੂਲੈਂਸ ਲੈ ਗਈ, ਉਹ ਭਾਰਸੋ
ਬਾਕੀ ਸਵਾਰੀਆਂ ਦੀ ਵੀ ਲੱਗੀਆਂ ਹੋਣਗੀਆਂ।
ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੋਬਿੰਦਪੁਰ ਦਾ ਮੁੰਡਾ ਦੀ ਉਹਦੀ ਲੱਤ ਟੁੱਟ ਗਈ, ਤੇ ਇੱਕ ਕੁੜੀ ਦੀ ਬਾਂਹ ਮੈਨੂੰ ਲੱਤ ਟੁੱਟੀ ਆ।
ਇੱਕ ਕੁੜੀ ਦੇ
ਨੁਕਸਾਨ ਬਹੁਤ ਇਹ ਓਵਰ ਵੀਰੇ, ਨਿਕਲਣ ਨੂੰ ਤਾਂ ਜਗ੍ਹਾ ਨਹੀਂ ਹੈ।
ਕੋਈ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ।
ਹੋ ਸਕਦਾ, ਕੁਝ ਵੀ ਹੋ ਸਕਦਾ ਦੀ ਇਹ ਚ ਕੀ ਹੈ, ਕੁਝ ਵੀ ਹੋ ਸਕਦਾ ਹੈ।
ਜ਼ਿਆਦਾਤਰ ਵਿਦਿਆਰਥੀ ਹੁੰਦੇ
ਹਾਂਜੀ, ਵਿਦਿਆਰਥੀ, ਸਟੂਡੈਂਟ ਜ਼ਿਆਦਾ ਹੁੰਦੇ ਨੇ।
ਠੀਕ ਹੈ।